ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਅੱਜ ਦੀ ਗੱਲ ਕਰਦੀ ਹੈ। ਧਰਮੀ ਬਣਨਾ ਪਏਗਾ। ਸੋ ਸਤਿਗੁਰ ਆਖੈ ਕਾਰ, ਸੋ ਕਾਰ ਕਮਾਈਐ। ਕਾਰ ਕੀ ਹੁੰਦੀ ਆ? ਜੋ ਲਗਾਤਾਰ ਚੱਲਦੀ ਹੈ। ਜੇ ਧਰਤੀ ਤੇ ਲਕੀਰ ਮਾਰੀਏ, ਲਕੀਰ ਰੁਕੇਗੀ ਨਹੀਂ। ਸਤਿਗੁਰ ਆਖੈ ਕਾਰ, ਸੋ ਕਾਰ ਕਮਾਈਐ। ਇੱਕ ਸੁਣਨਾ ਹੁੰਦਾ ਹੈ, ਵੇਖਣਾ ਹੁੰਦਾ ਹੈ, ਇੱਕ ਮੰਨਣਾ ਹੁੰਦਾ ਹੈ, ਇੱਕ ਚੌਥੇ ਪਦ ਦਾ ਗਿਆਨ ਹੈ ਨਵਾਂ, ਜੋ ਭਗਤ ਕਬੀਰ ਜੀ ਨੇ ਇਹ ਨਵੇਂ ਪੰਥ ਚਲਾਏ, ਖਾਲਸਾ ਪੰਥ। ਖਾਲਸਾ ਕੀ ਹੈ? ਜੋ ਸ਼ੁੱਧ ਹੈ। ਅਸੀਂ ਕਹਿੰਦੇ ਹਾਂ ਮਨ ਸਾਫ਼ ਹੈ, ਗੁਰੂ ਦੀ ਕੀ ਲੋੜ ਹੈ। ਇਹ ਆਕਾਸ਼ ਸਾਫ਼ ਹੈ ਪਰ ਅੰਧੇਰੀ ਰਾਤ ਹੈ। ਸੜਕ ਸਾਫ਼ ਹੈ ਪਰ ਕਾਲੀ ਹੈ। ਇਹ ਕੰਬਲ ਸਾਫ਼ ਹੈ ਪਰ ਕਾਲਾ ਹੈ। ਮਨ ਮਨ ਮੈਲਾ ਹੈ, ਸ਼ੁੱਧ ਨਹੀਂ ਹੈ। ਸੋ ਮਨ ਦੀ ਘਾੜਤ ਘੜਨੀ ਪਏਗੀ। ਮੰਨੇ ਦੀ ਗਤ ਕਹੀ ਨਹੀਂ ਜਾਣੀ। ਇਹ ਝੂਠਾਂ ਨੂੰ, ਝੂਠ ਨੂੰ ਕੱਢਣਾ ਪਏਗਾ, ਫਿਰ ਸਾਰਾ ਸਾਰੇ ਇੱਕ ਧਰਮ ਹੋ ਸਕਦਾ ਹੈ। ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂ। ਰੌਲਾ ਤੇ ਪਾਈ ਜਾਂਦੇ ਆ, ਜੇ ਚੰਗਾ ਅਫਸਰ ਆ ਜੇ, ਨਾਲੇ ਅਸੀਂ ਗਾਲ ਕੱਢਦੇ ਆ, ਬਹੁਤ ਅਫਸਰ ਭੈੜਾ ਆ, ਮੈਂ ਵੀਹ ਹਜ਼ਾਰ ਦਿੰਦਾ ਸੀ, ਪੱਚੀ ਹਜ਼ਾਰ ਦਿੰਦਾ ਸੀ, ਪੰਜਾਹ ਹਜ਼ਾਰ ਦਿੰਦਾ ਸੀ, ਮੇਰਾ ਇੰਤਕਾਲ ਨਹੀਂ ਕੀਤਾ। ਸੋ ਸੱਚ ਨੂੰ ਅਸੀਂ ਪ੍ਰਵਾਨ ਹੀ ਨਹੀਂ ਕਰਦੇ। ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ ਨੇ। ਹੱਸਦਿਆਂ, ਪਹਿਨਦਿਆਂ, ਖਾਂਦਿਆਂ ਪੀਂਦਿਆਂ ਵਿੱਚੇ ਮੁਕਤ ਜੁਗਤ ਭੁਗਤ ਹੈ, ਗੁਰੂ ਕੋਲ ਹੈ, ਗੁਰੂ ਨੇ ਪਰਮੇਸ਼ਰ ਤੋਂ ਲਿਆ ਹੈ। ਇਹ ਅਸੀਂ ਆਪੋ ਆਪਣੇ ਰੱਬ ਬਣਾਏ। ਇਹ ਆਪਣੇ ਰੱਬ ਜਿਹੜੇ ਕਈ ਲੱਖਾਂ ਬਣਾਏ ਹਨ, ਇਹਨਾਂ ਦਾ ਝਗੜਾ ਛੱਡ ਕੇ ਜੀਣਾ ਪਏਗਾ। ਸੋ ਅਸੀਂ ਆਨੇ ਉਹ ਕਰਦਾ, ਜੇ ਉਹ ਕਰ ਰਿਹਾ ਫਿਰ ਠੀਕ ਹੈ, ਉਹਨੇ ਨੀਹਾਂ 'ਚ ਖਿਲਾਰਿਆ ਛੋਟੇ ਛੋਟੀਆਂ ਜਿੰਦਾਂ ਨੂੰ, ਵੱਡੇ ਸਾਕੇ, ਫਿਰ ਗੱਲ ਖਤਮ ਹੋ ਗਈ। ਠੀਕ ਹੈ, ਜੇ ਗੋਲੀ ਅੱਗੇ ਖੜਨਾ ਹੈ, ਗੋਲੀ ਨੇ ਅੰਦਰਾਂ ਬਾਹਰ ਕੱਢ ਦੇਣੀਆਂ। ਜੇ ਸਾਹ ਨਹੀਂ ਮਿਲਣਾ ਫਿਰ ਨਹੀਂ, ਸਾਸ ਗਰਾਸ ਫਿਰ ਮ੍ਰਿਤਕ ਹੋ ਜਾਣਾ ਹੈ। ਅਸੀਂ ਸਾਰੇ ਚੱਲ ਚਲਾਈ ਦਾ ਮੇਲਾ ਹੈ, ਗੱਡੇ ਹੋਏ ਹਾਂ। ਚਲਤੀ ਕਾ ਗਾ, ਨਾਮ ਗਾੜੀ ਨਹੀਂ, ਗੱਡੇ ਹੋਏ ਦਾ ਗੱਡਾ ਗਾੜੀ ਗੱਡਾ ਹੈ, ਗਾੜੀ ਹੈ। ਸੋ ਰੁਕਿਆ ਹੋਇਆ ਪਾਣੀ, ਰੁਕਿਆ ਹੋਇਆ ਗੱਡੀ ਗੱਡਾ ਬਣ ਜਾਣਾ। ਰੁਕਿਆ ਹੋਇਆ ਪਾਣੀ ਬਦਬੂ ਮਾਰੇਗਾ, ਕਿਰਮ ਪੈ ਜਾਣਗੇ, ਖਰਾਬ ਹੋ ਜਾਏਗਾ। ਇਹ ਗੱਡੇ ਹੋਏ ਦਾ ਹੀ ਹੈ, ਸਭ ਕੁਛ ਚੱਲ ਰਿਹਾ ਹੈ ਗੋਲ ਕਤਾਰੇ 'ਚ। ਸੋ ਪਿੱਛੇ ਤੱਕ ਜਾਣਾ ਪਏਗਾ, ਸਾਰੀ ਗੱਲ ਸਮਝਣੀ ਪਏਗੀ, ਪੰਡਤਾ ਬੁੱਧੀ ਰੱਖਣੀ ਪਏਗੀ, ਕਿਹੜੀ ਕਾਰ ਕਰਾਈ ਕਰੀਏ। ਸੋ ਝੂਠ ਦੀ ਤਹਿ ਤੱਕ ਜਾਣਾ ਪਏਗਾ, ਜਦੋਂ ਬਾਕੀ ਸੱਚ ਬਚੇਗਾ। ਅਸੀਂ ਨਾ ਸੁੱਖਾਂ ਲਈ ਭੱਜਣ ਲੱਗ ਪਏ, ਫਿਰ ਉਹ ਵੱਡੇ ਅਕਲ ਵਾਲਿਆਂ ਨੂੰ ਪਤਾ ਹੈ ਸੁੱਖ ਚਾਹੁੰਦੇ ਹਨ, ਆਜੋ ਆਜੋ ਆਜੋ, ਸਾਨੂੰ ਉਹ ਪੱਠੇ ਪਾਉਂਦੇ ਹਨ। ਸੋ ਅਸੀਂ ਪਸ਼ੂਆਂ ਵਰਗੇ ਰਵੇ ਹਨ। ਜਦੋਂ ਪਸ਼ੂ ਨੂੰ ਦੁੱਧ ਕੱਢਣਾ ਹੁੰਦਾ ਹੈ, ਵਧੀਆ ਪੱਠੇ ਪਾ ਦਿੰਦੇ ਹਾਂ, ਮਿਲ ਪੈਂਦੀ ਹੈ ਮੈਂਸ। ਸੋ ਅਸੀਂ ਮੋਹ ਦੇ ਮਾਰੇ, ਇਹ ਭਾਵਨਾ ਦੇ ਮਾਰੇ, ਠੀਕ ਹੈ, ਜੋ ਆਸਾਂ, ਇਹ ਆਸਾਂ ਹੀ ਤੰਗ ਕਰ ਰਹੀਆਂ ਨੇ ਸਾਨੂੰ। ਆਪਣੀ ਸੋਚ ਨੂੰ ਕਿੱਲੀ ਤੇ ਟੰਗਣਾ ਪਏਗਾ, ਇਹ ਆਪਣੀ ਮੱਤ ਨੂੰ ਮਾਰਨਾ ਪਏਗਾ, ਗੁਰੂ ਦੀ ਮੱਤ ਧਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਇਹ ਖੋਜਣਾ ਪਏਗਾ, ਗੁਰੂ ਨੇ ਇੱਕ ਪੈਰ ਧਰਾ ਦੇਣਾ ਹੈ, ਯੂ ਟਰਨ ਕਰਨਾ ਪਏਗਾ। ਸੋ ਫਿਰ ਤੂੰ ਭਾਵੇਂ ਅਗਾਂਹ ਸੱਚਖੰਡ ਚਲਿਆ ਜਾ, ਉੱਧਰ ਭੀੜ ਨਹੀਂ ਹੈ, ਖੁੱਲ੍ਹਾ ਮੈਦਾਨ ਹੈ, ਸੜਕ ਦੇ ਦੂਸਰੇ ਪਾਸੇ ਆਉਣਾ, ਪਿੱਛਾ ਨੂੰ ਨਹੀਂ ਆਉਣਾ। ਹੁਣ ਤੇਰੇ ਜਵਾਨੀ ਹੈ, ਹੁਣ ਬਚਪਨ ਕਿੱਥੇ ਮਿਲੇਗਾ? ਸੋ ਹੁਣ ਬੁੱਢਾ ਹੋ ਗਿਆ, ਨਹੀਂ ਜਵਾਨੀ ਵਿੱਚੋਂ ਲੱਭਣੀ, ਅਗਾਂਹ ਨੂੰ ਕਦਮ ਧਰਨਾ ਹੈ। ਸੋ ਜਿਵੇਂ ਫੌਜੀ ਨੇ ਅੱਗੇ ਵੀ ਗੋਲੀ ਵੱਜ ਰਹੀ ਹੈ, ਪਿੱਛੋਂ ਆਪਣੇ ਬੰਦੇ ਮਾਰਦੇ ਨੇ, ਗਦਾਰ ਬਣ ਗਿਆ। ਮੌਤ ਤਾਂ ਆਉਣੀ ਆਉਣੀ ਹੈ, ਇਹ ਸੱਚ ਮੰਨਣਾ ਪਏਗਾ। ਮੌਤ ਦੇ ਨਾਂ ਤੇ ਅਸੀਂ ਮਰਨ ਦੇ ਨਾਂ ਤੇ ਬਹੁਤ ਕਲੇਸ਼ ਕਰਦੇ ਆ, ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਸੱਚ ਪ੍ਰਵਾਨ ਕਰ ਲਏਗਾ। ਜੋ ਅੱਖਾਂ ਨਾਲ ਵੇਖ ਰਿਹਾ ਇਹ ਸਾਰਾ ਨਾਸ ਹੋਏਗਾ। ਜੋ ਅਸੀਂ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ। ਸੋ ਇੱਕ ਵਾਰੀ ਅਸੀਂ ਇਹ ਅਸਤਬਾਦੀ ਚਲਾਵਾਂਗੇ, ਨਵੀਂ ਗੱਡੀ ਆ ਗਈ ਜੀ ਪੰਜਾਹ ਲੱਖ ਦੀ, ਇੱਕ ਦਿਨ ਪੁਰਾਣੀ ਹੋ ਜਾਣੀ ਹੈ। ਜੋ ਨਹੀਂ ਵੇਖਿਆ ਉਹ ਨਵਾਂ ਹੈ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਨਵਾਂ ਹੈ ਹਮੇਸ਼ਾ। ਇਹੀ ਤਾਕਤ ਹੈ, ਅਪਡੇਟ ਹੋਣਾ ਹੈ। ਹੈਂਗ ਹੋਇਆ ਸਰੀਰ ਨਹੀਂ ਕੰਮ ਕਰੇਗਾ। ਤੂੰ ਬੋਰ ਹੋ ਗਿਆ ਵਾਰ-ਵਾਰ ਕੰਮ ਕਰਕੇ, ਭੋਜਨ ਵਿੱਚ ਛੁੱਟੀ ਵੀ ਮਾਰ ਲਿਆ ਕਰ। ਕਹਿੰਦੇ ਤੂੰ ਤਾਂ ਇਹ ਵਰਤਨ ਨੂੰ ਪੱਠੇ ਪਾ ਰਿਹਾ। ਨਹੀਂ, ਸਾਡੀ ਨਾ ਮਸ਼ੀਨਰੀ ਚੱਲਦੀ ਹੋਈ ਰਹਿੰਦੀ ਆ, ਅਸੀਂ ਇਹਨੂੰ ਕਦੀ ਸਾਹ ਨਹੀਂ ਦਵਾਇਆ। ਸੋ ਅੰਦਰ ਜੀਵ, ਨਿੱਕੇ ਨਿੱਕੇ ਜੀਵ ਸਰੀਰ ਨੂੰ ਚਲਾ ਰਹੇ ਹਨ, ਸਮਝਣਾ ਪਏਗਾ। ਸੋ ਤਨ ਦੀ ਖੁਰਾਕ ਹੋਰ ਹੈ, ਉਹਦੇ ਰੋਗ ਵੀ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਉਹਦੇ ਰੋਗ ਹੋਰ ਹਨ। ਅਸੀਂ ਨੜਿਨਵੇਂ ਪੁਆਇੰਟ ਮਨ ਦਾ ਹੀ ਸਾਰਾ ਖੇਲ ਹੈ। ਇਹ ਵਿਰਲੇ ਸਮਝਣਗੇ, ਜੋ ਸਮਝਣਗੇ ਉਹ ਬਾਜੀ ਜਿੱਤ ਜਾਣਗੇ ਜੀ। ਗੁਰ ਕੈ ਬਚਨ ਮੋਹਿ ਪਰਮਗਤ ਪਾਈ, ਗੁਰ ਪੂਰੈ ਮੇਰੀ ਪੈਜ ਰਖਾਈ। ਇਹ ਕਾਬੂ ਮਨ ਨੂੰ ਕਰਨਾ ਪਏਗਾ। ਫਿਰ ਕਿਹੜੀ ਕਾਰ ਕਰੀਏ? ਸਤਿਗੁਰੂ ਆਖੈ ਕਾਰ ਸੋ ਕਾਰ ਕਮਾਈਐ। ਸੋ ਪਾਣੀ ਪਾਣੀ ਕਰਿਆ ਨਹੀਂ ਗੱਲ ਬਣਨੀ, ਪਿਆਸ ਨਹੀਂ ਬੁੱਝਣੀ। ਰੋਟੀ ਰੋਟੀ ਕਰਿਆ ਨਹੀਂ। ਸੋ ਇੱਕ ਵਾਰੀ ਗੱਲ ਸਮਝਣੀ ਪਏਗੀ, ਵਾਰ-ਵਾਰ ਨਹੀਂ। ਤੂੰ ਇੱਕ ਕੰਮ ਕਰਦਾ ਹੈ, ਬੋਰ ਹੋ ਜਾਂਦਾ ਹੈ। ਅਪਡੇਟ ਕਰਨਾ ਪਏਗਾ ਆਪਣੇ ਆਪ ਨੂੰ, ਅੱਗੇ ਕਦਮ ਕਰਨਾ ਪਏਗਾ। ਗੱਡਿਆ ਹੋਇਆ ਜਿਹੜਾ ਰੁੱਖ ਆਪੇ ਵੱਧਦਾ ਨਾ ਉੱਤੇ ਸਿਰ ਤੱਕ, ਕੌਣ ਪਾਣੀ ਪਹੁੰਚਾਉਂਦਾ? ਪਰਮੇਸ਼ਰ ਨੇ ਜੁਗਤ ਭੁਗਤ ਸਭ ਕੁਝ ਬਣਾਇਆ ਹੈ, ਸਮਝਣਾ ਪਏਗਾ ਜੀ। ਇਹ ਆਪਣੀ ਮੱਤ ਛੱਡਣੀ ਪਏਗੀ, ਬੇਅਕਲੀ। ਸੋ ਫਿਰ ਗੁਰੂ ਦੀ ਮੱਤ ਆਏਗੀ, ਬਹੁਤ ਆਨੰਦ ਹੈ, ਵਿਕਾਸ ਹੈ, ਖੇੜਾ ਹੈ। ਸਾਇੰਸ ਨੇ, ਵਿਗਿਆਨ ਨੇ ਕਿੱਥੋਂ ਤੱਕ ਪਹੁੰਚੇ, ਬਾਹਰੋਂ ਸੁੱਖ ਦੇਤੇ ਬਹੁਤ। ਅੱਜ ਬਾਹਰ ਵੱਡਾ ਹੋ ਗਿਆ, ਬੰਗਲੇ, ਗਾੜੀਆਂ, ਵੱਡੇ ਵੱਡੇ ਘਰ, ਵੱਡੇ ਵੱਡੇ ਟਰੈਕਟਰ, ਵੱਡੇ ਵੱਡੇ ਜਹਾਜ਼, ਸਭ ਕੁਛ, ਬਹੁਤ ਕੁਛ ਹੋ ਗਿਆ, ਪਰ ਅੰਦਰ ਛੋਟਾ ਰਹਿ ਗਿਆ। ਅੰਦਰੋਂ ਹੱਥ ਚੋਂ ਖਜ਼ਾਨੇ ਡਿੱਗ ਪੈਣੇ ਹਨ, ਅੰਦਰ ਡਰ ਆ ਗਿਆ।
ਨਿੱਕੀ ਜਿਹੀ ਕੋਈ ਚੀਜ਼ ਆ ਜਾਂਦੀ ਹੈ, ਡਰ ਆ ਜਾਂਦਾ ਹੈ। ਕੀ ਆ ਗਿਆ ਜੀ? ਚਾਮ ਚੜਿੱਕ ਆ ਗਈ। ਕੀ ਆ ਗਿਆ? ਚੂਹੀ ਆ ਗਈ। ਕੀ ਆ ਗਿਆ? ਮੱਛਰ ਆ ਗਿਆ, ਮੱਖੀ ਆ ਗਿਆ। ਨਿੱਕੇ ਨਿੱਕੇ ਤੋਂ ਅਸੀਂ ਡਰਦੇ ਹਾਂ। ਸੋ ਭਗਤਾ ਭਗਤ ਕੀ ਹਨ? ਭਗਤ ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ। ਨਾ ਉਹ ਕਿਸੇ ਨੂੰ ਡਰਾਉਂਦੇ, ਨਾ ਡਰਦੇ ਹਨ। ਇਹੀ ਭਗਤੀ ਹੈ ਜੀ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਅਮਲੀ ਜੀਵਨ ਜੀਣਾ ਪਏਗਾ ਜੀ। ਜਦੋਂ ਅਸੀਂ ਰਸਤਾ ਬਦਲਾਂਗੇ, ਅੰਦਰੋਂ ਕੈਮੀਕਲ ਉੱਠੇਗਾ, ਤਾਕਤ ਅਫੀਮ ਵਰਗੀ। ਫਿਰ ਐਂ ਲੱਗੇਗਾ ਜਿਵੇਂ ਪਾਗਲ ਬੌਰਾ ਹੋਣਾ ਪਏਗਾ। ਆਪਣੇ ਆਪ ਹੀ ਹੋਵਾਂਗੇ ਜਦੋਂ ਗੁਰੂ ਦੀ ਮੱਤ ਆ ਗਈ। ਸੋ ਇਹ ਵਿਰਲੇ ਹਨ। ਜੇ ਅਪਰਾਧੀ ਵੇਖੀਏ ਕਿੰਨੇ ਨੇ ਸੰਸਾਰ 'ਚ? ਹਜ਼ਾਰ ਪਿੱਛੇ ਸਾਰੇ ਸੰਸਾਰ 'ਚ ਇੱਕ ਹੈ। ਜੇ ਪਾਪੀ ਵੇਖੀਏ, ਪਾਪੀ ਕੋਈ ਵਿਰਲਾ ਬਚਿਆ ਹੈ, ਹਜ਼ਾਰ 'ਚ ਇੱਕ ਅੱਧਾ ਬਚਿਆ ਹੈ। ਸਾਰੇ ਸਾਡੇ ਅੰਦਰ ਪਾਪਾਂ ਦੇ ਨਹੇ ਨਹੇਰੀ ਚੱਲ ਰਹੀ ਹੈ। ਇਹ ਗਿਆਨ ਦੀ ਆਂਧੀ ਆ ਗਈ ਨਹੀਂ, ਨਿਰਾ ਗਿਆਨ ਨਹੀਂ ਗੱਲ ਬਣਨੀ। ਸੋ ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ, ਅਮਲੀ ਜੀਵਨ ਵਿਚਾਰਿਆ ਜਾਏਗਾ ਜੀ। ਅਮਲ ਦੇ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਇੱਕ ਘੱਟ ਚੁਰਾਸੀ ਲੱਖ ਜੂਨ ਸਾਨੂੰ ਉੱਤਮ ਬਣਾਇਆ, ਆਪਣਾ ਪੁੱਤਰ ਬਣਾ ਕੇ ਉਹਨੇ ਭੇਜਿਆ, ਚਾਹੇ ਇਸਤਰੀ ਹੈ ਚਾਹੇ ਮਰਦ ਹੈ। ਸੋ ਆਪਣੀ ਜਾਣ ਪਛਾਣ ਕਰਨੀ ਪਏਗੀ। ਬੰਦਾ ਆਈ ਤੇ ਆਜੇ ਬਹੁਤ ਕੁਝ ਕਰ ਸਕਦਾ ਹੈ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਭੁੱਲਿਆ ਨਹੀਂ। ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਸਭ ਕੁਛ ਇਹ ਸਮਝਣਾ ਪਏਗਾ ਜੀ। ਇਹ ਬੁਝਾਰਤ ਰੱਬ ਦੀ ਸਮਝਣੀ ਪਏਗੀ ਜੀ। ਜੋ ਇੱਕ ਹੈ ਤਾਂ ਹੀ ਏਕਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ। ਸੋ ਗੁਰਬਾਣੀ 'ਚ ਨਾ ਕੋਈ ਚੀਜ਼ ਗਿਣਤੀ ਕਰਕੇ ਫਿਰ ਉਹਦੀ ਗਿਣਤੀ ਕੀਤੀ ਜਾਂਦੀ ਹੈ। ਅਸੀਂ ਨੜਿਨਵੇਂ, ਅਠਾਨਵੇਂ, ਸਤਾਨਵੇਂ ਅੱਗੇ ਕਿੱਥੇ ਜਾਵਾਂਗੇ? ਚੱਲ ਕਿੱਥੇ ਚੱਲੇਗਾ? ਸਭ ਇੱਕ 'ਚ ਹੀ ਸਮਾ ਜਾਣਾ ਹੈ ਜੀ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਸਾਡੇ ਕੋਲ ਗਿਆਨ ਕਿੰਨਾ ਕੁ ਹੈ? ਇੱਕ ਚਿਮਚੇ ਜਿੰਨਾ। ਤੂੰ ਗਿਆਨੀ ਨਾ ਬਣ, ਬਾਹਰ ਉਪਦੇਸ਼ ਨਾ ਕਰ। ਸੋ ਦੂਜਿਆਂ ਦੇ ਮੂੰਹ 'ਚ ਰੇਤ ਨਾ ਪਾ, ਸੋ ਤੂੰ ਆਪ ਅਮਲ ਕਰ। ਸੋ ਬੰਦਾ ਇੱਕ ਬੰਦਾ ਬਣਿਆ ਹੋਇਆ ਬਹੁਤ ਪਾਵਰ ਰੱਖਦਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਜੀ। ਵਿਰਲੇ ਹਨ ਭਗਤ ਜੋ ਭਗਤੀ ਕਰਦੇ ਹਨ ਜੀ। ਭਗਤੀ ਕਰਨਾ ਕੀ ਹੈ? ਕਿਰਤ ਕਰਨਾ ਹੈ, ਸੱਚ ਤੇ ਚੱਲਣਾ ਹੈ ਜੀ। ਇਹੀ ਭਗਤਾਂ ਨੇ ਕੀਤਾ, ਵਿਰਲੇ ਹਨ। ਸੋ ਪਿੱਛੇ ਪਿੱਛੇ ਹਨ ਜੋ ਵਿਰੋਧੀ ਧਿਰ ਸੀ, ਉਹਨਾਂ ਨੂੰ ਪਤਾ ਹੀ ਸਾਡੇ ਕਾਰੋਬਾਰ, ਸਾਡਾ ਧੰਦਾ, ਸਾਡਾ ਬਿਜ਼ਨਸ ਬੰਦ ਹੋ ਜਾਏਗਾ। ਗੁਰਬਾਣੀ ਦਾ ਅਸਲ ਸੱਚ ਸਾਡੇ ਕੋਲ ਆਇਆ ਨਹੀਂ। ਕਰੋੜਾਂ ਵਾਰੀ, ਅਰਬਾਂ ਵਾਰੀ ਸਾਡੇ ਕੰਨਾਂ 'ਚ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ ਜੀ। ਇਹਦੇ ਤੋਂ ਹੰਭਲਾ ਮਾਰਨਾ ਪਏਗਾ। ਜੋ ਬੇਈਮਾਨ ਹੈ, ਜੋ ਆਲਸੀ ਹੈ, ਸੋ ਉਹ ਨਹੀਂ ਜਾਗੇਗਾ। ਜੋ ਜਾਗਣਾ ਚਾਹੇਗਾ, ਉਹ ਅੱਧੀ ਆਵਾਜ਼ ਨਾਲ ਹੀ ਉੱਠ ਕੇ ਭੱਜੇਗਾ ਜੀ, ਉਹ ਭਗਤ ਬਣੇਗਾ, ਉਹ ਸੂਰਮਾ ਬਣੇਗਾ ਜੀ, ਉਹ ਗੁਰਮੁਖ ਬਣੇਗਾ ਜੀ। ਅਸੀਂ ਮਨ ਦੇ ਪਿੱਛੇ ਲੱਗਣ ਕਰਕੇ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਚੁਤਾਲੀ। ਦਾਸ ਕੋਲ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ ਜੀ।